ਤੈਨੂੰ ਪਹਿਲਾਂ ਵੀ ਕਿਹਾ ਸੀਗਾ, ਪਲੀਜ਼ ਪਲੀਜ਼ ਮੇਰੀਆਂ ਵੀਡੀਓਜ਼ ਪਾਉਣੀਆਂ ਬੰਦ ਕਰ ਦੇ, ਠੀਕ ਆ? ਤੇਰੇ ਕਰਕੇ ਆਲਰੇਡੀ ਮੇਰੀ ਸਾਰੀ ਰੈਪੂਟੇਸ਼ਨ ਜ਼ੀਰੋ ਹੋ ਚੁੱਕੀ ਆ। ਉਹ ਗੰਦੀਆਂ ਗੰਦੀਆਂ ਵੀਡੀਓਜ਼ ਅਪਲੋਡ ਕੀਤੀਆਂ। ਉਹ ਜਿਹੜਾ ਤੇਰਾ ਪੇਜ ਆ, ਇਹ ਪਬਲਿਕ, ਠੀਕ ਆ? ਸਾਡਾ ਸਾਰਾ ਟੱਬਰ ਦੇਖਦਾ ਇਹ ਚੀਜ਼ਾਂ। ਪਲੀਜ਼, ਮੈਂ ਤੇਰੇ ਅੱਗੇ ਹੱਥ ਜੋੜਦਾ, ਪਲੀਜ਼ ਤੂੰ ਮੇਰੀਆਂ ਵੀਡੀਓਜ਼ ਪਾਉਣੀਆਂ ਬੰਦ ਕਰ ਦੇ। ਤੇਰੇ ਕਰਕੇ ਮੈਨੂੰ ਪਤਾ ਮੇਰਾ ਤਿੰਨ ਚਾਰ ਦਿਨ ਹੋ ਗਏ ਕੀ ਹਾਲ ਹੈ, ਮੈਂ ਬਹੁਤ ਜ਼ਿਆਦਾ ਡਿਪਰੈਸਡ ਆ।
ਹੋਰ ਜਾਏਗਾ ਬੱਚੇ ਕੋਲੇ ਜਾਏਗਾ? ਤੇ ਮਾਤਾ ਨਵਾ ਦਿੰਦੀ ਹੈ ਨੂਰ ਨੂੰ, ਕਦੇ ਮੈਂ ਨਵਾ ਦਿੰਦਾ।
ਸਵੇਰੇ ਸਵੇਰੇ ਕੰਮ ਹੋ ਹੀ ਬਹੁਤ ਜਾਂਦੇ ਘਰੇ।
ਮੈਂ ਵਰਕਆਊਟ ਕਰਕੇ ਆਇਆਂਗਾ, ਹੁਣੀ ਆਇਆਂਗਾ।
ਜੀ ਸਤਿ ਸ਼੍ਰੀ ਅਕਾਲ ਜੀ, ਉਮੀਦ ਆ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਸੋ ਅੱਜ ਦੀ ਵੀਡੀਓ ਜਿਹੜੀ ਹੈਗੀ ਨਾ, ਬੜੀ ਇੰਟਰਸਟਿੰਗ ਹੋਣ ਵਾਲੀ ਹੈ। ਤੁਸੀਂ ਜਿਨ੍ਹਾਂ ਦੀਆਂ ਕਲਿੱਪਸ ਜਿਹੜੀਆਂ ਹੈਗੀਆਂ ਆਲਰੇਡੀ ਦੇਖ ਲਈਆਂ, ਠੀਕ ਹੈ, ਆਪਾਂ ਉਸੇ ਮੁੱਦੇ ਤੇ ਗੱਲ ਕਰਨ ਜਾ ਰਹੇ ਹਾਂ।
ਤੈਨੂੰ ਪਹਿਲਾਂ ਵੀ ਕਿਹਾ ਸੀਗਾ, ਪਲੀਜ਼ ਪਲੀਜ਼ ਮੇਰੀਆਂ ਵੀਡੀਓਜ਼ ਪਾਉਣੀਆਂ ਬੰਦ ਕਰ ਦੇ, ਠੀਕ ਆ?
ਅੱਜ ਤੁਹਾਡੇ ਸਾਹਮਣੇ ਕੁਝ ਇੱਦਾਂ ਦੀਆਂ ਚੀਜ਼ਾਂ ਰੱਖਣੀਆਂ ਵੀ ਤੁਸੀਂ ਕਹੋਗੇ ਵੀ ਹਾਂ ਬਈ, ਇਹ ਚੀਜ਼ਾਂ ਵਾਕਾ ਹੀ ਇਹਨਾਂ ਚੀਜ਼ਾਂ ਨੂੰ ਰੋਕਣਾ ਜ਼ਰੂਰੀ ਹੈ।
ਤੇਰੇ ਕਰਕੇ ਆਲਰੇਡੀ ਮੇਰੀ ਸਾਰੀ ਰੈਪੂਟੇਸ਼ਨ ਜ਼ੀਰੋ ਹੋ ਚੁੱਕੀ ਆ। ਉਹ ਗੰਦੀਆਂ ਗੰਦੀਆਂ ਵੀਡੀਓਜ਼ ਅਪਲੋਡ ਕੀਤੀਆਂ। ਉਹ ਜਿਹੜਾ ਤੇਰਾ ਪੇਜ ਆ, ਇਹ ਪਬਲਿਕ, ਠੀਕ ਆ? ਸਾਡਾ ਸਾਰਾ ਟੱਬਰ ਦੇਖਦਾ ਇਹ ਚੀਜ਼ਾਂ।
ਸੋ ਜ਼ਿਆਦਾ ਦੇਰੀ ਨਾ ਕਰਦੇ ਹੋਏ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ ਨੂੰ।
ਪਲੀਜ਼, ਮੈਂ ਤੇਰੇ ਅੱਗੇ ਹੱਥ ਜੋੜਦਾ, ਪਲੀਜ਼ ਤੂੰ ਮੇਰੀਆਂ ਵੀਡੀਓ।
ਪਹਿਲਾਂ ਤਾਂ ਆ ਜਿਹੜੀ ਕਲਿੱਪ ਮੈਂ ਨਾਲ ਨਾਲ ਐਡ ਕਰ ਰਹੀ ਹਾਂ, ਤੁਸੀਂ ਦੇਖ ਲਿਓ। ਇਹ ਪਹਿਲਾਂ ਤੁਸੀਂ ਸੁਣ ਹੀ ਲਈ ਹੈ, ਇੱਕ ਵਾਰ ਮੈਂ ਫੇਰ ਐਡ ਕਰ ਦਿੰਨੀ ਆ, ਦੇਖਿਓ ਸਰ, ਸੁਣੀ ਚੱਲਿਓ ਧਿਆਨ ਨਾਲ। ਹੂੰ ਪਹਿਲਾਂ ਤਾਂ ਤੁਸੀਂ ਦੇਖ ਲਓ ਹਨਾ, ਇਹਦਾ ਕੀ ਕਹਿਣਾ। ਪਹਿਲਾਂ ਵੀ ਕਿਹਾ ਸੀ ਤੈਨੂੰ ਮੈਂ, ਮੇਰੀਆਂ ਗੰਦੀਆਂ ਗੰਦੀਆਂ ਵੀਡੀਓਜ਼ ਤੂੰ ਪਾ ਰਿਹਾ, ਤੇਰਾ ਅਕਾਊਂਟ ਪਬਲਿਕ ਆ, ਮੇਰੇ ਘਰ ਦੇ ਦੇਖਦੇ ਨੇ, ਮੇਰੀ ਇੰਸਟਾ ਦੀ ਰੈਪੋ ਜਮਾ ਡਾਊਨ ਹੋਈ ਪਈ ਹੈ, ਐਦਾਂ ਨਾ ਕਰ ਪਲੀਜ਼, ਐਦਾਂ ਨਾ ਕਰ। ਪਹਿਲਾਂ ਤਾਂ ਇਹਨੂੰ ਇਹ ਪੁੱਛਣ ਵਾਲਾ ਹੋਵੇ ਕੋਈ ਵੀ ਤੂੰ ਐਦਾਂ ਦੀਆਂ ਵੀਡੀਓਜ਼ ਬਣਾਈਆਂ ਹੀ ਕਿਉਂ ਉਹਦੇ ਨਾਲ, ਵੀ ਜਿਹਦੇ ਕਾਰਨ, ਸਿੱਧੀ ਵਰਡਿੰਗ ਦੇ ਵਿੱਚ ਮੈਂ ਕਹਿਣਾ ਚਾਹੂੰਗੀ ਕਿ ਐਦਾਂ ਦੀਆਂ ਗੰਦੀਆਂ ਵੀਡੀਓਜ਼ ਕਿਉਂ ਬਣਾਈਆਂ ਜਿਹੜੀਆਂ ਉਹ ਅੱਜ ਅਪਲੋਡ ਕਰ ਰਿਹਾ, ਕਿਉਂ ਬਣਾਈਆਂ? ਤੁਸੀਂ ਚੰਗੇ ਭਲੇ ਇਨਸਾਨ ਹੋ ਕੇ ਆਪਣੇ ਆਪ ਨੂੰ ਕੀ ਤੋਂ ਕੀ ਬਣਾ ਲਿਆ। ਘਰਦਿਆਂ ਨੇ ਤਾਂ ਵੇਖਣੀਆਂ ਹੀ ਆ, ਘਰਦਿਆਂ ਦੇ ਸਾਹਮਣੇ ਤਾਂ ਚੀਜ਼ਾਂ ਆਉਣਗੀਆਂ ਨਾ। ਹੁਣ ਘਰ ਦੇ ਕੀ ਕਰਨ? ਘਰਦਿਆਂ ਨੇ ਤਾਂ ਤੈਨੂੰ ਉਦੋਂ ਹੀ ਰੋਕਣਾ ਸੀ, ਤੇਰੇ ਦੋ ਮਾਰ ਕੇ ਚਪੇੜੇ, ਜਦੋਂ ਤੂੰ ਇੱਧਰਲੇ ਰਾਹ ਤੁਰਿਆ ਸੀ। ਪਰਮਾਤਮਾ ਦੀਆਂ ਦਿੱਤੀਆਂ ਹੋਈਆਂ ਜਿਹੜੀ ਦਿੱਤੀ ਹੋਈ ਦੇਹ ਹੈ ਨਾ ਜਿਹੜੀ, ਇਹਨੂੰ ਸਹੀ ਸਲਾਮਤ ਜਿੱਦਾਂ ਪਰਮਾਤਮਾ ਨੇ ਦਿੱਤਾ ਨਾ ਆਪਾਂ ਨੂੰ, ਜਿੱਦਾਂ ਆਪਾਂ ਨੂੰ ਜਿਹੜਾ ਸਰੀਰ ਆਪਣਾ ਬਖਸ਼ਿਆ, ਆਪਾਂ ਨੂੰ ਉਸੇ ਦੇ ਵਿੱਚ ਰਹਿਣਾ ਚਾਹੀਦਾ, ਉਸੇ 'ਚ ਖੁਸ਼ ਰਹਿਣਾ ਚਾਹੀਦਾ। ਤੁਸੀਂ ਉਹਨਾਂ ਚੀਜ਼ਾਂ ਨਾਲ ਹੀ, ਕੁਦਰਤ ਨਾਲ ਹੀ ਖੇਡਣ ਦੀ ਕੋਸ਼ਿਸ਼ ਕਰ ਰਹੇ ਹੋ। ਫਿਰ ਤੇਰੀ ਇੰਸਟਾ ਦੀ ਰੈਪੋ ਡਾਊਨ ਹੋ ਰਹੀ ਹੈ, ਤੇਰੀ ਉਂਝ ਕੋਈ ਰੈਪੋ ਨਹੀਂ ਡਾਊਨ। ਅੱਗੇ ਕਿੰਨੀ ਕੁ ਇੱਜ਼ਤ ਹੈ ਜਦੋਂ ਜਿਹੜੇ ਰਾਹ ਦੇ ਵਿੱਚ ਤੂੰ ਤੁਰਿਆ ਪਿਆਗਾ, ਤੇਰੀ ਕਿੰਨੀ ਕੁ ਇੱਜ਼ਤ ਹੈ ਵੀ ਜਿਹੜੀ ਤੇਰੀ ਇੰਸਟਾ ਤੇ ਹੁਣ ਰੈਪੋ ਡਾਊਨ ਹੋਣ ਲੱਗ ਗਈ। ਹੱਦ ਹੋ ਗਈ।
ਤੇ ਮਾਤਾ ਨਵਾ ਦਿੰਦੀ ਹੈ ਨੂਰ ਨੂੰ, ਕਦੇ ਮੈਂ ਨਵਾ ਦਿੰਦਾ।
ਗਲਤੀ ਨਾ ਕਰੋ ਜਦੋਂ ਪਤਾ ਵੀ ਇਹ ਚੀਜ਼ਾਂ ਕੱਲ੍ਹ ਨੂੰ ਦੇਣੀਆਂ ਆਉਣੀਆਂ, ਆਪਾਂ ਨੂੰ
ਸਵੇਰੇ ਸਵੇਰੇ ਕੰਮ ਹੋ ਹੀ ਬਹੁਤ ਜਾਂਦੇ ਘਰੇ।
ਮੈਂ ਵਰਕਆਊਟ ਕਰਕੇ ਆਇਆਂਗਾ, ਹੁਣੀ ਆਇਆਂਗਾ।
ਪਤਾ ਹੁੰਦਾ ਕਿੰਨਾ ਕੁਝ ਚੱਲੀ ਜਾਂਦਾ ਦੁਨੀਆ ਤੇ, ਆਪਾਂ ਕਿਉਂ ਕਿਸੇ ਨਾਲ ਗਲਤ ਚੀਜ਼ਾਂ ਜਾਂ ਗਲਤ ਜੋ ਵੀ ਹੈਗਾ ਆਪਾਂ ਬਣਾਉਂਦੇ ਆ ਤਾਂ ਕਿ ਕੱਲ੍ਹ ਨੂੰ ਉਹ ਇਨਸਾਨ ਲੀਕ ਕਰ ਦੇਵੇ।
ਹੁਣ ਵੈਨ ਦਾ ਟਾਈਮ ਜਲਦੀ ਕਰਤਾ, ਵੈਨ ਸਾਢੇ ਅੱਠ। ਬਾਜਰੀ ਵੱਟੀ ਤੇ ਤੜਕੇ ਆ ਗਏ ਪਿਆਜ਼ਾਂ ਵਾਲੇ। ਹਾਂਜੀ, ਪਿਣਕ ਕਿੱਥੇ ਲੱਗੀ ਆ? ਦੁੱਧ ਕਿੱਥੇ ਠਰਦਾ?
ਅੱਗੇ ਮੈਂ ਇੱਕ ਜਿਹੜੀ ਹੈਗੀ ਆਪਾਂ ਗੱਲ ਕਰਦੇ ਹੈਗੇ, ਆਹ ਦੇਖਿਓ ਜ਼ਰਾ, ਦੇਖ ਲਓ। ਸਵੇਰੇ ਸਵੇਰੇ ਇਹ ਕੰਮ ਹੀ ਬਹੁਤ ਹੁੰਦੇ ਨੇ। ਜੇ ਕੰਮ ਬਹੁਤ ਹੁੰਦੇ ਨੇ, ਮੈਨੂੰ ਤਾਂ ਲੱਗਦਾ ਨਹੀਂ ਵੀ ਤੁਹਾਨੂੰ ਕੋਈ ਕੰਮ ਹੁੰਦਾ ਦੋਨਾਂ ਮੀਆਂ ਬੀਬੀ ਨੂੰ। ਹਾਂ ਚੱਲ ਘਰ ਵਾਲੀ ਕੰਮ ਕਰਦੀ ਆ, ਉਹਦਾ ਧਿਆਨ ਐਂ ਕੈਮਰੇ ਨਹੀਂ ਝਾਕਣ ਲੱਗ ਜੂਗੀ ਤੇ ਉਹ ਉਹਦਾ ਕੰਮ ਸਾਰਾ ਦਿਨ ਇੱਕ ਆ ਵੀ ਫੋਨ ਕੱਢ ਕੇ ਬਸ ਜੇ ਉਹ ਲੈਟਰਿਨ ਜਾਂਦੀ ਹੈ ਤਾਂ ਵੀਡੀਓ ਬਣਾ ਲਈ ਵੀ ਅੱਜ ਲੈਟਰਿਨ ਦੇ ਵਿੱਚ ਵੜ ਗਈ, ਹੁਣ ਉਹ ਬਾਥਰੂਮ ਕਰਦੀ ਹੈ ਤਾਂ ਬਣਾ ਲਈ, ਜੇ ਉਹ ਨਾਲਾ, ਇੱਥੋਂ ਤੱਕ ਕਿ ਨਾਲਾ ਬੰਦੀ ਦੀ ਵੀ ਵੀਡੀਓ ਜਿਹੜੀ ਹੈਗੀ ਹੈ ਨਾ, ਉਹ ਵੀ ਐਂ ਵੀ ਨਹੀਂ ਵੇਖਦਾ ਵੀ ਮੇਰੇ ਘਰ ਵਾਲੀ ਇਹ, ਮੇਰੇ ਘਰ ਦੀ ਇੱਜ਼ਤ ਆ, ਮੈਂ ਕੀ ਚੀਜ਼ਾਂ ਜਿਹੜੀਆਂ ਹੈਗੀਆਂ ਰਿਕਾਰਡ ਕਰ ਰਿਹਾ। ਹਰ ਵਕਤ ਕੈਮਰਾ ਔਨ, ਹਰ ਵਕਤ ਕੈਮਰਾ ਔਨ। ਆਪਣੀ ਇੱਜ਼ਤ ਖੁਦ ਤੁਸੀਂ ਜਿਹੜੀ ਹੈਗੀ ਲੋਕਾਂ ਦੇ ਸਾਹਮਣੇ ਉਛਾਲ ਰਹੇ ਹੋ, ਫਿਰ ਤੁਸੀਂ ਲੋਕਾਂ ਨੂੰ ਕਹਿੰਦੇ ਹੋ ਸਾਨੂੰ ਰੋਸਟ ਕੀਤਾ ਜਾਂਦਾ। ਇਹ ਸਵੇਰੇ ਸਵੇਰੇ ਕੰਮ ਹੀ ਬਹੁਤ ਹੁੰਦੇ ਨੇ। ਇਹ ਮੈਂ ਵਰਕਆਊਟ ਕਰਕੇ ਆ ਗਿਆ, ਮੈਨੂੰ ਤਾਂ ਲੱਗਦਾ ਨਹੀਂ ਕਿਸੇ ਪਾਸੇ ਵੀ ਤੂੰ ਕੋਈ ਕੰਮ ਕਰਦਾ ਜਾਂ ਕੋਈ ਵਰਕਆਊਟ ਕਰਦਾ ਹੋਏਗਾ। ਆ ਮੈਂ ਇੱਕ ਕਲਿੱਪ ਐਡ ਹੋਰ ਕਰਦੀ ਹਾਂ, ਨਾਲ ਨਾਲ ਦੇਖਿਓ ਜ਼ਰਾ। ਆ ਦੇਖ ਲਓ, ਆ ਕੀ ਲੱਗਦਾ ਤੁਹਾਨੂੰ ਇਹਨਾਂ ਲੱਛਣਾਂ ਦਾ ਵੀ ਇਹ ਕੀ ਹੈ, ਇਹ ਇਹ ਕੀ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ? ਚੱਲ ਇੱਕ ਬੰਦਾ ਕਰ ਰਿਹਾ ਠੀਕ ਹੈ, ਪਰ ਇੱਕ ਔਰਤ ਤੂੰ ਆਪਣੇ ਘਰ ਵਾਲੀ ਦੀ ਇੱਦਾਂ ਰਿਕਾਰਡ ਕਰਕੇ ਵੀਡੀਓ ਤੂੰ ਲੋਕਾਂ ਇੱਕ ਪਾਸੇ ਤੂੰ ਆਸੇ-ਪਾਸੇ ਦਿਖਾਈ ਜਾਂਦਾ ਵੀ ਆਸੇ-ਪਾਸੇ ਹੈ ਨਾ, ਮੰਨਦੇ ਆ ਦੂਰ ਦੂਰ ਤੱਕ ਕੋਈ ਨਹੀਂ, ਪਰ ਤੂੰ ਉਹਨੂੰ ਸੋਸ਼ਲ ਮੀਡੀਆ 'ਤੇ ਪਾ ਰਿਹਾ ਪੈਸਿਆਂ ਦੀ ਖਾਤਰ। ਦੁਕਾਨ ਕਰੀ ਵੀ ਆ ਉਹਦੀ, ਉਹਦੇ 'ਚ ਕਮਾਈ ਘੱਟ ਹੁੰਦੀ ਹੈ ਜਿਹੜਾ ਤੁਸੀਂ ਆਹ ਕਰਨਾ ਕੁਛ ਚੱਜ ਦਾ ਕਰ ਲਓ ਨਾ, ਫੈਮਿਲੀ ਵਲੌਗ ਪਾ ਲਓ।
ਆ ਸਾਡੇ ਬਾਈ ਜੀ ਬਹੁਤ ਵਧੀਆ, ਨਾਈਸ।
ਹੱਦ ਹੀ ਹੋ ਗਈ ਹੈ ਨਾ ਸੱਚੀ ਬਿਲਕੁਲ ਲੋਕਾਂ ਦੀ। ਮੈਂ ਕਹਿੰਦੀ ਆ ਵੀ ਪੈਸੇ ਨੇ ਇੰਨਾ ਕੁ ਅੰਨਾ ਕਰਤਾ ਨਾ ਲੋਕਾਂ ਨੂੰ ਵੀ ਇਨਸਾਨ ਸਹੀ ਗਲਤ ਦੀ ਜਿਹੜੀ ਹੈਗੀ ਹੈ ਨਾ ਉਹ ਚੀਜ਼ ਪਹਿਚਾਨਣਾ ਹੀ ਛੱਡ ਦਿੱਤਾ ਇਨਸਾਨ ਨੇ ਬਿਲਕੁਲ।
ਪਹਿਲੀ ਵਾਰ ਮਿਲੀ ਆ ਮੈਂ ਭਾਜੀ ਨੂੰ, ਬਹੁਤ ਵਧੀਆ ਭਾਜੀ ਦਾ ਸੁਭਾਅ। ਤੇ ਮੈਂ ਸੋਚਿਆ ਸੀ ਅੱਜ ਭਾਜੀ ਪਤਾ ਨਹੀਂ ਘਰੇ ਹੋਣਗੇ ਕਿ ਨਹੀਂ, ਪਰ ਨਹੀਂ। ਬਸ ਖੁਸ਼ ਰਹੋ। ਤੁਸੀਂ ਵੀ ਆਉਣਾ ਸਾਡੇ ਪਿੰਡ, ਠੀਕ ਆ? ਹਾਂ, ਆਪਾਂ ਪਾਠ ਕਰਾਉਣਾ ਸੁਖਮਨੀ ਸਾਹਿਬ ਦਾ, ਤੁਸੀਂ ਆਉਣਾ।
ਬਾਕੀ ਆ ਦੇਖਿਓ ਤੁਸੀਂ ਗਾਇਸ ਭੈਣ ਦੀ, ਆ ਮੈਂ ਇੱਕ ਕਲਿੱਪ ਐਡ ਕਰਦੀ ਹਾਂ, ਦੇਖਿਓ, ਸੁਣ ਲਓ ਤੁਸੀਂ। ਇਹ ਬਹੁਤ ਨਾਈਸ ਆ ਇਹ, ਮੈਂ ਪਹਿਲੀ ਵਾਰੀ ਮਿਲੀ ਆ। ਮੈਨੂੰ ਤਾਂ ਐਂ ਸੀ, ਮੈਂ ਤਾਂ ਸੋਚਿਆ ਭਾਜੀ ਨੇ ਘਰ ਨਹੀਂ ਮਿਲਣਾ ਨਾ। ਬੇਵਕੂਫੇ, ਜਿਹਦੀ ਧੀ ਦਾ ਅੱਜ ਜਨਮ ਦਿਨ ਆ, ਉਹਦੀ ਧੀ ਦਾ ਬਰਥਡੇ ਆ, ਉਹ ਸੈਲੀਬ੍ਰੇਟ ਕਰ ਰਿਹਾ, ਤੇ ਇਹ ਤਾਂ ਕਾਮਨ ਸੈਂਸ ਆ ਵੀ ਓਬਵੀਅਸ ਆ ਇਨਸਾਨ ਘਰੇ ਹੀ ਰਹੂਗਾ। ਜਦੋਂ ਇਨਸਾਨ ਇੰਨਾ ਖਰਚਾ ਕਰ ਰਿਹਾ ਆ, ਸੈਲੀਬ੍ਰੇਟ ਕਰ ਰਿਹਾ ਬਰਥਡੇ ਨੂੰ, ਤਾਂ ਜਿਹਦੀ ਧੀ ਆ ਉਹ ਘਰ ਨਾ ਹੋਊਗਾ। ਮੈਨੂੰ ਤਾਂ ਐਂ ਸੀ, ਕਹਿੰਦੀ ਵੀ ਭਾਜੀ ਨੇ ਅੱਜ ਘਰੇ ਹੀ ਨਹੀਂ ਹੋਣਾ। ਉਹ ਵਿਚਾਰਾ ਨਾ ਭੋਲਾ, ਭਲਾ ਮਾਨਸ ਬੰਦਾ ਸੀ, ਇਸ ਕਰਕੇ ਉਹਨੇ ਅੱਗੋਂ ਕੁਝ ਨਹੀਂ ਕਿਹਾ। ਨਹੀਂ ਜੇ ਹੁੰਦਾ ਨਾ ਕੋਈ ਤਕੜਾ ਜਿਹਾ ਜਵਾਬ ਦੇਣ ਵਾਲਾ ਵੀ ਤੈਨੂੰ ਐ ਨਹੀਂ ਪਤਾ ਵੀ ਤੂੰ ਕਿਹਦੇ ਘਰੇ ਆਈ ਹੈ, ਵੀ ਮੇਰੀ ਕੁੜੀ ਦਾ ਜਨਮ ਦਿਨ ਆ ਤੇ ਮੈਂ ਤਾਂ ਘਰੇ ਰਹੂੰਗਾ ਹੀ, ਮੈਂ ਕਿੱਥੇ ਜਾਣਾ। ਉਹ ਵਿਚਾਰਾ ਕੁਝ ਵੀ ਨਹੀਂ, ਤੁਸੀਂ ਦੇਖ ਹੀ ਸਕਦੇ ਹੋ ਵੀਡੀਓ ਦੇ ਵਿੱਚ ਹਨਾ ਵੀ ਇੰਨਾ ਹੈ ਨਹੀਂ ਉਹਨੂੰ। ਇੱਥੇ ਹੀ ਨਹੀਂ, ਅੱਗੇ ਦੇਖਿਓ ਤੁਸੀਂ, ਕਿਰਨ ਭੈਣ ਆ ਜਿਹੜੀ, ਉਹਦੀ ਕੁੜੀ ਦਾ ਬਰਥਡੇ ਸੀ, ਉੱਥੇ ਸਾਰੇ ਇਕੱਠੇ ਹੋਏ ਆ। ਆਹ ਸੋਨੂ, ਸੋਨੂ ਨੇ ਤਾਂ ਜਾਣਾ ਹੀ ਹੁੰਦਾ। ਦੇਖੋ ਸੋਨੂ ਦੀ ਭੈਣ ਨੂੰ ਵੀ ਐਤਕੀ ਉਹ ਨਾਲ ਲੈ ਗਈ ਤੇ ਦੀਪ ਉਹ ਤਾਂ ਸੱਗੀ ਨਾ ਪਰਾਂਦਾ, ਜਿੱਥੇ ਜਿੱਥੇ ਉਹ ਜਾਊਗੀ ਉਹਨੇ ਜਾਣਾ ਹੀ ਜਾਣਾ ਹਨਾ। ਚੰਗਾ ਖਾਣ ਪੀਣ ਨੂੰ ਮਿਲਦਾ ਭਾਈ, ਚੰਗੀ ਜਿਹੜੀ ਹੈਗੀ ਹੈ। ਤੁਹਾਨੂੰ ਮੈਂ ਅੱਗੇ ਦਿਖਾਉਣੀ ਆ, ਉੱਥੇ ਨਾ ਗਾਈਸ ਭੈਣ ਨੇ ਚੌਲ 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 ਕਰਕੇ ਵੀ ਜਿਹੜੇ ਆਸੇ-ਪਾਸੇ ਦੇ ਲੋਕ ਨੇ ਨਾ ਉਹ ਵੀ ਉਹ ਕਰਤੇ ਹੋਣੇ ਆ। ਉੱਤੋਂ ਸੋਨੂ ਆ, ਉਹ ਵੀ ਚੌਲਾਂ ਤੇ ਡਿੱਗੀ ਪਈ ਹੈ। ਆ ਵੇਖਿਓ ਜ਼ਰਾ, ਇਹ ਮੈਂ ਤਾਂ ਚੌਲਾਂ ਮਾਰੀ ਆਈ ਸੀ, ਚੌਲ ਹੀ ਹੈ ਨਹੀਂ, ਮੈਂ ਤਾਂ ਆਪ ਚੌਲਾਂ ਮਾਰੀ ਆਈ ਸੀ। ਉਹ ਗਾਈਸ ਭੈਣ ਵੀ ਕਹਿ ਰਹੀ ਆ ਵੀ ਉੱਥੇ ਇੰਨਾ ਕੁਝ ਖਾਣ ਨੂੰ ਆ, ਤੁਹਾਨੂੰ ਉਹ ਨਹੀਂ ਚੰਗਾ ਲੱਗਿਆ।
ਇਧਰ ਹੈਗੇ ਜੀ ਸਨੈਕਸ, ਇਹਨੂੰ ਕਹਿੰਦੇ ਸਨੈਕਸ, ਇਹ ਵੀ ਖਾ ਲਓ, ਬਹੁਤ ਟੇਸਟੀ ਆ। ਹੈਗੀ ਚਟਣੀ ਗਾਇਸ।
ਚੌਲ ਤਾਂ ਘਰੇ ਵੀ ਬਣਾ ਕੇ ਖਾ ਸਕਦੇ ਹੋ, ਉਹਨੇ ਵਿਚਾਰੀ ਨੇ ਇੰਨਾ ਤੁਹਾਡੀ ਖਾਤਰ ਕੀਤਾ ਗਾ, ਤੁਸੀਂ ਉਸ ਚੀਜ਼ ਨੂੰ ਕਿਉਂ ਨਹੀਂ ਜਿਹੜੀ ਹੈਗੀ ਅਹਿਮੀਅਤ ਦੇ ਰਹੇ?
ਵੀਰੇ ਗੁਲਾਬ ਜਾਮਨਾ, ਰਸਗੁੱਲੇ ਕਿੰਨਾ ਨੇ ਦੇਖੋ, ਇਹ ਦੇਖੋ ਕੀ ਕਰਦੀ ਆ ਇਹਨੇ ਚੱਕ ਕੇ ਇਹ ਲੈ ਆਹ ਦੇਖੋ, ਇਹ ਨਹੀਂ, ਇਹ ਦੇਣ ਚੱਲੀ ਕਿਸੇ ਨੂੰ ਹੋਰ ਨੂੰ, ਆਪ ਨਹੀਂ ਖਾਧਾ। ਤੇ ਇੱਧਰ ਹੈਗੇ ਆ ਜੀ ਜੀ ਆਲੂ ਵਾਲੇ, ਪ੍ਰਗਟ ਪਾ ਰਿਹਾ ਵਾ ਪਲੇਟ 'ਚ।
ਆਹ ਦੇਖਿਓ, ਇੱਕ ਕਲਿੱਪ ਹੋਰ ਐਡ ਕਰਦੀ ਹਾਂ ਮੈਂ, ਦੇਖੀ ਚੱਲਿਓ,
ਤੇ ਲੈ ਇਹਨੇ ਖਾਣੇ ਹੈ ਨਹੀਂ, ਪਾਈ ਜਾਂਦਾ ਦੇਖ ਲਓ।
ਦੇਖੀ ਚੱਲਿਓ।
ਮੈਂ ਮੈਂ ਕਿਹਾ ਮੇਰੇ ਵੀ ਆਪਣੀ ਪਲੇਟ 'ਚ ਹੀ ਪਾ ਲਿਆ, ਇਕੱਠੇ ਬਹਿ ਕੇ ਖਾ ਲਾਂਗੇ।
ਇਹ ਗੁਲਾਬ ਜਾਮੁਨ ਮਿੱਠਾ ਤਾਂ ਮੈਂ ਖਾਂਦੀ ਨਹੀਂ।
ਤੇ।
ਦੇਖੋ ਉੱਥੋਂ ਕੈਮਰਾ ਹਟਾਤਾ, ਉਹਨੂੰ ਪਤਾ ਲੱਗ ਗਿਆ ਸੀ ਵੀ ਮੇਰੇ ਮੁੰਡੇ ਨੇ ਪਲੇਟ ਭਰਨੀ ਹੈ ਤੇ ਜੇ ਮੈਂ ਵਲੌਗ ਦੇ ਵਿੱਚ ਐਡ ਕਰਤਾ ਤਾਂ ਲੋਕਾਂ ਨੇ ਮਜ਼ਾਕ ਉਡਾਉਣਾ। ਉਹਨੂੰ ਵਿਚਾਰੇ ਨੂੰ ਇੱਥੇ ਲੈ ਕੇ ਨਹੀਂ ਆਈ, ਉਹਨੂੰ ਘਰ ਦੇ ਕੰਮ ਕਰਨ ਨੂੰ ਛੱਡਿਆ ਹੀ ਇਸ ਜਿਹੜਾ ਸੀਰਾ ਬਾਈ ਇਹਦਾ ਹਸਬੈਂਡ ਆ। ਦੇਖੋ ਜੀ, ਮੈਂ ਇਹ ਨਹੀਂ ਕਹਿੰਦੀ ਵੀ ਨਾ ਹੀ ਤਾਂ ਮੈਨੂੰ ਕਿਸੇ ਦੀ ਤਰੱਕੀ ਤੋਂ ਕੋਈ ਵੀ ਤਕਲੀਫ ਆ। ਆਪਾਂ ਚਾਹੁੰਦੇ ਹਾਂ ਵੀ ਹਰ ਇਨਸਾਨ ਜਿਹੜਾ ਹੈਗਾ ਉਹ ਆਪਦਾ ਚੰਗਾ ਪੈਸਾ ਕਮਾਵੇ, ਹਰ ਔਰਤ ਹੈ ਨਾ ਜਿਹੜੀ ਹੈਗੀ ਆ ਵਧੀਆ ਆਪਣੀ ਵਧੀਆ ਗੱਲ ਆ, ਆਪਣੇ ਪੈਰਾਂ ਤੇ ਖੜੇ ਹੋਣਾ ਚਾਹੀਦਾ, ਪਰ ਕੁਝ ਚੀਜ਼ਾਂ ਦਾ ਧਿਆਨ ਰੱਖਣਾ ਜਿਹੜਾ ਹੈਗਾ ਨਾ ਉਹ ਜ਼ਰੂਰੀ ਹੁੰਦਾ। ਕਿਸੇ ਨੂੰ ਮਾੜਾ ਚੰਗਾ ਬੋਲਣਾ ਕਿਸੇ ਹੱਦ ਤੱਕ ਬੋਲਣਾ ਚਾਹੀਦਾ ਹੈ ਨਾ। ਤੇ ਆਪਾਂ ਤੁਸੀਂ ਦੇਖ ਸਕਦੇ ਹੋ, ਆਪਾਂ ਕਦੇ ਕਿਸੇ ਨੂੰ ਜਿਹੜਾ ਹੈਗਾ ਗਲਤ ਨਹੀਂ ਬੋਲਿਆ, ਨਾ ਹੀ ਆਪਾਂ ਗਲਤ ਬੋਲੀਏ। ਕੋਈ ਵੀ ਰੋਸਟਰ ਕਿਸੇ ਨੂੰ ਜਿਹੜਾ ਹੈਗਾ ਪਰਸਨਲੀ ਗਲਤ ਨਹੀਂ ਬੋਲਦਾ। ਇੱਕ ਕੰਮ ਆ, ਸਾਡਾ ਕੰਮ ਹੈਗਾ ਰੋਸਟਿੰਗ ਕਰਨਾ, ਅਸੀਂ ਨੋਰਮਲ ਵੇ ਨਾਲ ਰੋਸਟਿੰਗ ਕਰ ਰਹੇ ਹਾਂ, ਕੋਈ ਕਿਸੇ ਨੂੰ ਗਾਲਾਂ ਨਹੀਂ ਦਿੰਦੇ, ਕੁਛ ਨਹੀਂ ਦਿੰਦੇ। ਸੋ ਜਿਹੜਾ ਹੁਣ ਗਾਈਸ ਭੈਣ ਕਹਿੰਦੀ ਆ ਬਾਰ-ਬਾਰ ਕਿ ਲੋਕ ਮੇਰਾ ਮਜ਼ਾਕ ਉਡਾਉਂਦੇ ਨੇ, ਲੋਕ ਮੈਨੂੰ ਗਲਤ ਬੋਲਦੇ ਨੇ, ਐਵੇਂ ਕਰਦੇ ਨੇ, ਉਵੇਂ ਕਰਦੇ ਨੇ, ਤਾਂ ਇਹ ਇਹ ਰੀਜ਼ਨ ਨੇ ਜਿਹੜੀਆਂ ਉਹ ਹਰਕਤਾਂ ਕਰਦੇ ਨੇ, ਉਹਨਾਂ ਹਰਕਤਾਂ ਕਰਕੇ ਲੋਕ ਗਲਤ ਬੋਲਦੇ ਨੇ।
ਇੱਕ ਆਹ ਜਿਹੜੇ ਹੈਗੇ ਆ ਹੋਰ ਪ੍ਰੀਤ ਆਕਾਸ਼, ਇਹਨਾਂ ਨੇ ਤਾਂ ਸੱਚੀ ਜਮਾਂ ਹੀ ਸਿਰਾ ਲਾਤਾ। ਮੈਂ ਪਿਛਲੀ ਵੀਡੀਓ ਦੇ ਵਿੱਚ ਵੀ ਦੱਸਿਆ ਸੀ ਤੁਹਾਨੂੰ ਵੀ ਲਾ ਕੇ ਨਾ ਉਹਦੀ ਫੋਟੋ ਲੇਟ, ਇਹ ਇਹਨਾਂ ਦੇ ਘਰ ਦੇ ਮੈਨੂੰ ਲੱਗਦਾ ਵੀ ਇਹਨਾਂ ਦੇ ਮੂੰਹ ਤੇ ਦੋ ਦੋ ਮਾਰਨ ਚਪੇੜਾਂ ਦੋਨਾਂ ਜਣਿਆਂ ਦੇ। ਰੋਮੀ ਵੀਰ ਜੀ ਨੇ ਹਜੇ ਜਿਹੜੀ ਇਹਨਾਂ ਨਾਲ ਕੀਤੀ ਸੀ ਨਾ, ਮੈਨੂੰ ਲੱਗਦਾ ਉਹ ਕਿਤੇ ਘੱਟ ਰਹਿ ਗਈ। ਇਹਨਾਂ ਨੂੰ ਆਈ ਨਹੀਂ ਪਤਾ ਵੀ ਜਦੋਂ ਕੋਈ ਮਰ ਜਾਂਦਾ ਨਾ, ਉਹਦਾ ਦੁੱਖ ਕੀ ਹੁੰਦਾ। ਜੇ ਇਹਨਾਂ ਨੇ ਥੋੜਾ ਜਿਹਾ ਫੀਲ ਕੀਤਾ ਹੁੰਦਾ ਨਾ, ਸੌਰੀ ਮੈਂ ਇਹ ਗੱਲ ਰਿਪੀਟ ਕਰ ਰਹੀ ਹਾਂ, ਜੇ ਇਹਨਾਂ ਨੇ ਫੀਲ ਕੀਤਾ ਹੁੰਦਾ ਨਾ, ਕਿਉਂਕਿ ਇਹਨਾਂ ਨੇ ਧੀ ਖੋਈ ਹੈ, ਇਹਨਾਂ ਨੂੰ ਉਸ ਚੀਜ਼ ਦੀ ਹੋਣਾ ਚਾਹੀਦਾ ਸੀ ਫੀਲ ਵੀ ਹਾਂ ਅਸੀਂ ਆਪਦੀ ਧੀ ਖੋਈ ਆ। ਵੀ ਜਦੋਂ ਕੋਈ ਇਨਸਾਨ ਦੁਨੀਆ ਤੋਂ ਜਾਂਦਾ ਨਾ ਤਾਂ ਬਹੁਤ ਬੁਰਾ ਹਾਲ ਹੋ ਜਾਂਦਾ। ਇਹਨਾਂ ਨੇ ਮਰਨ ਨੂੰ ਮਜ਼ਾਕ ਬਣਾ ਲਿਆ। ਚਲੋ ਇਹ ਫਿਲਟਰ ਆ ਗਿਆ ਉਹਦੇ ਵਿੱਚ, ਪਰ ਇਹਦਾ ਕੀ ਮਤਲਬ ਆ ਵੀ ਤੁਸੀਂ ਏਦਾਂ? ਮੈਨੂੰ ਤਾਂ ਸਮਝ ਨਹੀਂ ਆਉਂਦੀ। ਚੱਲ ਆਕਾਸ਼ ਨੇ ਬਣਾ ਲਈ, ਰੀਤ ਨੇ ਪ੍ਰੀਤ ਨੇ ਕਿੱਦਾਂ ਇਹ ਚੀਜ਼ ਜਿਹੜੀ ਹੈਗੀ ਆ ਬਰਦਾਸ਼ਤ ਕਰ ਲਈ? ਵੀ ਮੈਂ ਤਾਂ ਕਹਿੰਦੀ ਆ ਵੀ ਮੇਰੇ ਸਾਹਮਣੇ ਮੇਰੇ ਪਰਿਵਾਰ ਦਾ ਕੋਈ ਵੀ ਮੈਂਬਰ ਲਾ ਲਓ, ਚਾਹੇ ਮੇਰੇ ਹਸਬੈਂਡ ਹੀ, ਉਹ ਤਾਂ ਚਲੋ ਉਹਦਾ ਹਸਬੈਂਡ ਆ, ਉਹਨੂੰ ਰੋਕ ਨਹੀਂ ਸਕਦੀ ਸੀ, ਡਿਲੀਟ ਨਹੀਂ ਕਰ ਸਕਦੀ ਸੀ ਉਹ ਫੋਟੋ? ਮੈਂ ਇਹ ਚੀਜ਼ ਨੂੰ ਇਮੇਜਿਨ ਵੀ ਨਹੀਂ ਕਰ ਸਕਦੀ। ਘਰ ਦਾ, ਮੇਰੇ ਘਰ ਦਾ ਕੋਈ ਵੀ ਮੈਂਬਰ ਇਦਾਂ ਦਾ ਕੋਈ ਹਰਕਤ ਕਰੇ ਨਾ, ਇਦਾਂ ਦਾ ਫਿਲਟਰ ਯੂਜ਼ ਕਰੇ, ਤਾਂ ਮੈਂ ਤਾਂ ਉਹਨਾਂ ਨਾਲ ਲੜ ਪਾਂ। ਇਹ ਨਾਲ ਉਹਦੇ ਕੀ ਕਵਾਂ ਹੁਣ ਮੈਂ ਇਹਨਾਂ ਨੂੰ? ਇਹਨਾਂ ਨੂੰ ਪਤਾ ਹੀ ਨਹੀਂਗਾ ਵੀ ਮਰਨ ਦਾ ਕੀ ਦੁੱਖ ਹੁੰਦਾ, ਜਦੋਂ ਕੋਈ ਇਨਸਾਨ ਦੁਨੀਆ ਤੋਂ ਚਲਿਆ ਜਾਂਦਾ ਤਾਂ ਕੀ ਕੀ ਦਰਦ ਹੁੰਦਾ ਉਸ ਚੀਜ਼ ਦਾ। ਜਿਨ੍ਹਾਂ ਦੇ ਜਾਂਦੇ ਉਹਨਾਂ ਨੂੰ ਪਤਾ। ਇਹ ਸ਼ੌਂਕ ਜਿਹੜਾ ਹੈਗਾ ਨਾ, ਜਦੋਂ ਇਹ ਇੱਕ ਦਿਨ ਸੱਚਾਈ ਰੱਬ ਨਾ ਕਰੇ ਇਹ ਸੱਚ ਹੋ ਜਾਏ ਨਾ, ਫੇਰ ਪਤਾ ਲੱਗੂਗਾ ਵੀ ਉਹ ਫੋਟੋ ਤੇ ਲੇਟ ਲਿਖਿਆ ਜਿਹੜਾ ਹੈਗਾ ਨਾ ਵੀ ਕਿੰਨੀ ਤਕਲੀਫ ਦਿੰਦਾ। ਚਲੋ ਜੀ, ਅੱਜ ਦੀ ਵੀਡੀਓ ਦੇ ਵਿੱਚ ਮੈਂ ਇਹੀ ਕੁਝ ਗੱਲਾਂ ਇਹਨਾਂ ਦੀਆਂ ਕਰਨਾ ਚਾਹੁੰਦੀ ਸੀ। ਨੈਕਸਟ ਵੀਡੀਓ ਜਿਹੜੀ ਹੋਊਗੀ ਨਾ ਆਪਣੀ, ਬੜੀ ਇੰਟਰਸਟਿੰਗ ਵੀਡੀਓ ਹੋਣ ਵਾਲੀ ਆ। ਜਿਹੜੇ ਜਿਹੜੇ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਸੀ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਦੇਖੋ ਜੀ, ਜਿੰਨੇ ਕੁ ਜਾਣੇ ਮੇਰੀ ਵੀਡੀਓਜ਼ ਨੂੰ ਪਿਆਰ ਦੇ ਰਹੇ ਨੇ, ਮੇਰਾ ਦਿਲੋਂ ਮੈਂ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ। ਮੇਰੇ ਭੈਣ, ਮੇਰੇ ਭਰਾ, ਮੈਥੋਂ ਜੋ ਵੱਡੇ ਨੇ, ਸਤਿਕਾਰਯੋਗ, ਬਹੁਤ ਬਹੁਤ ਧੰਨਵਾਦ। ਤੁਸੀਂ ਮੈਨੂੰ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ। ਇੰਸਟਾ ਤੇ ਵੀ ਬਹੁਤ ਪਿਆਰ ਮਿਲ ਰਿਹਾ, ਰੀਲਸ ਤੇ, ਤੇ ਇੱਥੇ ਵੀ ਤੁਸੀਂ ਮੈਨੂੰ ਜਿੰਨਾ ਕੁ ਪਿਆਰ ਦੇ ਰਹੇ ਹੋ ਮੇਰੇ ਲਈ ਸਫੀਸ਼ੀਐਂਟ ਆ। ਬਸ ਵੀਡੀਓਜ਼ ਨੂੰ ਵੱਧ ਸ਼ੇਅਰ ਕਰਿਆ ਕਰੋ, ਕਿਉਂਕਿ ਦੇਖੋ ਕੋਈ ਹੁੰਦਾ ਬੈਸਟ ਹੁੰਦਾ, ਆਪਾਂ ਮੈਂ ਬਸ ਕੋਸ਼ਿਸ਼ ਕਰ ਰਹੀ ਹਾਂ ਛੋਟੀ ਜੀ, ਹੈ ਨਾ, ਤੇ ਗਲਤੀਆਂ ਹੁੰਦੀਆਂ, ਗਲਤੀਆਂ ਨੂੰ ਮਾਫ ਕਰਿਓ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ। ਤੁਹਾਡੇ ਸਭ ਦੇ ਭਰੋਸੇ ਦੇ ਨਾਲ ਹੀ ਆਪਾਂ ਅੱਗੇ ਚੱਲਾਂਗੇ। ਆਪਾਂ ਕੁਝ ਇੱਦਾਂ ਦੀਆਂ ਵੀਡੀਓਜ਼ ਨਹੀਂ ਲੈ ਕੇ ਆਵਾਂਗੇ ਜੋ ਤੁਸੀਂ ਪਰਿਵਾਰ ਦੇ ਵਿੱਚ ਬਹਿ ਕੇ ਨਾ ਦੇਖ ਸਕੋ। ਮੈਂ ਸਿਰਫ ਅਵੇਅਰ ਕਰਨ ਦੀ ਹੀ ਕੋਸ਼ਿਸ਼ ਕਰ ਰਹੀ ਹਾਂ, ਇੱਦਾਂ ਦੀਆਂ ਵੀਡੀਓਜ਼ ਹੀ ਬਣਾਉਂਗੀ, ਟੂ the point ਗੱਲ ਕਰੂੰਗੀ। ਕੁਛ ਨਾ ਗਲਤ ਆਪਾਂ ਕਿਸੇ ਨੂੰ ਬੋਲੀਏ, ਨਾ ਆਪਾਂ ਨੂੰ ਗਲਤ ਬੋਲਣ ਦੀ ਲੋੜ ਹੈ। ਠੀਕ ਹੈ ਜੀ, ਸੋ ਉਮੀਦ ਆ ਕਿ ਤੁਹਾਨੂੰ ਸਭ ਨੂੰ ਮੇਰੀ ਵੀਡੀਓ ਜਿਹੜੀ ਹੈਗੀ ਆ ਪਸੰਦ ਆਈ ਹੋਊਗੀ। ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। Thank you.